ਮਾਰੂ ਮਹੱਲਾ ਪਹਿਲਾ। ਅਰਬਦ ਨਰਬਦ ਧੁੰਦੂਕਾਰਾ।
ਸਾਧ ਸੰਗਤ ਜੀ ਮਹਾਂ ਪਰਲੋਂ ਦਾ ਸਮਾਂ ਦੱਸਦੇ ਹਨ। ਪਰਲੋਂ ਜਿਹੜੀ ਹੈ ਇੱਕ ਨਿਤ ਪਰਲੋਂ ਹੈ, ਇੱਕ ਨਿਮਿਤ ਪਰਲੋਂ ਹੈ। ਇੱਕ ਸਾਧ ਸੰਗਤ ਜੀ ਤੱਤਾਂ ਦੇ ਭੇਦ ਦੀ ਪਰਲੋਂ ਹੈ ਤੇ ਇੱਕ ਮਹਾਂ ਪਰਲੋਂ ਹੈ। ਨਿਤ ਪਰਲੋਂ ਤਾਂ ਜਦੋਂ ਆਪਾਂ ਸੌਂ ਜਾਂਦੇ ਹਾਂ, ਇਹ ਨਿਤ ਦੀ ਪਰਲੋਂ ਹੈ। ਨਿਮਿਤ ਪਰਲੋਂ ਜਦੋਂ ਸਰੀਰ ਦੀ ਪਰਾਲਬਧ ਮੁੱਕ ਜਾਂਦੀ ਹੈ, ਉਦੋਂ ਸਮਾਪਤੀ ਹੋ ਜਾਂਦੀ ਹੈ। ਇੱਕ ਸਾਧ ਸੰਗਤ ਜੀ ਇਸੇ ਪ੍ਰਕਾਰ ਤੱਤਾਂ ਦੀ ਪਰਲੋਂ ਹੈ। ਕਦੇ ਪਾਣੀ ਕਰਕੇ ਦੁਨੀਆ ਦਾ ਨਾਸ ਹੋ ਜਾਣਾ, ਕਦੇ ਅਗਨੀ ਕਰਕੇ ਨਾਸ ਹੋ ਜਾਣਾ, ਇਹ ਤੱਤਾਂ ਦੀ ਪਰਲੋਂ ਹੈ। ਇੱਕ ਸਾਧ ਸੰਗਤ ਜੀ ਬ੍ਰਹਮਾ ਦੇ ਦਿਨ ਰਾਤ ਦੀ ਪਰਲੋਂ ਹੈ। ਜਦੋਂ ਸਥੂਲ ਤੱਤ ਲੀਨ ਹੋ ਜਾਂਦੇ ਹੈ, ਸੂਖਮ ਤੱਤ ਰਹਿ ਜਾਂਦੇ ਹੈ, ਇਸ ਦਾ ਨਾਮ ਸਾਧ ਸੰਗਤ ਜੀ ਪਰਲੋਂ ਹੈ। ਇਸੇ ਪ੍ਰਕਾਰ ਇੱਕ ਜਿਹੜੀ ਹੈ ਮਹਾਪਰਲੋਂ ਹੈ, ਜਦੋਂ ਸਾਰੇ ਸੰਸਾਰ ਨੂੰ ਲੈ ਕਰ ਲੈਂਦਾ ਹੈ, ਉਹਦਾ ਨਾਮ ਮਹਾਪਰਲੋਂ ਹੈ। ਅਤੇ ਇੱਕ ਗਿਆਨ ਪਰਲੋਂ ਹੈ, ਬ੍ਰਹਮ ਗਿਆਨ ਕਰਕੇ ਬ੍ਰਹਮ ਸਰੂਪ ਨੂੰ ਪ੍ਰਗਟ ਹੋ ਜਾਣਾ, ਹੋਰ ਜਿੰਨਾ ਮੈਕੀ ਆਕਾਰ ਸਾਰਾ ਪਰਲੋਂ ਹੋ ਜਾਣਾ, ਭਾਵ ਹੋ ਜਾਣਾ, ਇਹ ਗਿਆਨ ਪਰਲੋਂ ਹੈ। ਸੋ ਇੱਥੇ ਹਜ਼ੂਰ ਇਸ ਪ੍ਰਕਾਰ ਫਰਮਾਉਂਦੇ ਹਨ।
ਮਾਰੂ ਮਹੱਲਾ ਪਹਿਲਾ। ਅਰਬਦ ਨਰਬਦ ਧੁੰਦੂਕਾਰਾ।
ਪਹਿਲਾਂ ਭਾਈ ਜਗਤ ਦੀ ਜਦੋਂ ਪਰਲੋਂ ਕਰ ਹਟਿਆ ਸੀ, ਉਸ ਵੇਲੇ ਅਰਬ ਦਾ ਨਾਮ ਅਰਬ ਗਿਣਤੀ ਦਾ ਨਾਮ ਹੈ ਤੇ ਨਰਬ ਦਾ ਨਾਂ ਅਰਬ ਅਣਗਿਣਤ ਦਾ ਨਾਮ ਹੈ। ਅਰਬਦ ਗਿਣਤੀ ਦੇ ਸਮੇਂ ਤੋਂ ਨਰਬਦ ਅਣਗਿਣਤ ਜਿਹੜਾ ਸਮਾਂ ਸੀ, ਗਿਣਤੀ ਤੋਂ ਅਣਗਿਣਤ ਜੋ ਸਮਾਂ ਗੁਜ਼ਰਿਆ ਸੀ, ਉਦੋਂ ਧੁੰਦੂਕਾਰ ਪਾ ਛੱਡਿਆ ਸੀ, ਹਨੇਰਾ ਹੀ ਪਾ ਛੱਡਿਆ ਸੀ, ਕੋਈ ਰਚਨਾ ਨਹੀਂ ਸੀ ਰਚੀ।
ਧੁੰਦੂਕਾਰਾ। ਧਰਨ ਨਾ ਗਗਨਾ ਹੁਕਮ ਅਪਾਰਾ।
ਉਦੋਂ ਅਪਾਰ ਅਕਾਲ ਪੁਰਖ ਵਾਹਿਗੁਰੂ ਦਾ ਇਉਂ ਹੀ ਹੁਕਮ ਸੀ, ਨਾ ਧਰਤੀ ਰਚੀ ਸੀ, ਨਾ ਆਕਾਸ਼ ਰਚਿਆ ਸੀ। ਅਪਾਰ ਪਰਮੇਸ਼ਰ ਹੁਕਮ ਕਰਨ ਵਾਲਾ ਆਪੇ ਆਪ ਸੀ। ਇਹ ਪ੍ਰਕਿਰਤਿਕ ਰਚਨਾ ਨਹੀਂ ਸੀ ਉਦੋਂ ਪਾਰਾਵਾਰ ਤੋਂ ਰਹਿਤ ਦੀ।
ਨਾ ਦਿਨ ਰੈਨ ਨਾ ਚੰਦ ਨਾ ਸੂਰਜ।
ਨਾ ਉਦੋਂ ਦਿਨ ਦੀ ਮਰਜ਼ਾਦਾ ਬਣਾਈ ਸੀ, ਨਾ ਰਾਤਰ ਬਣਾਈ ਸੀ, ਨਾ ਚੰਦਰਮਾ ਰਚਿਆ ਸੀ, ਨਾ ਸੂਰਜ ਰਚਿਆ ਸੀ।
ਸੁਨ ਸਮਾਧ ਲਗਾਇਂਦਾ।
ਸੁਨ ਫੁਰ ਸਰੂਪ ਜੋ ਪਰਮੇਸ਼ਰ ਹੈ, ਆਪਣੇ ਸਵੈ ਮਹਿਮਾ ਦੇ ਦੀ ਸਮਾਧੀ ਲਗਾ ਰਿਹਾ ਸੀ, ਲਗਾਉਂਦਾ ਸੀ।
ਖਾਣੀ ਨਾ ਬਾਣੀ ਪੌਣ ਨਾ ਪਾਣੀ।
ਚਾਰ ਖਾਣੀਆਂ ਵੀ ਹੈ ਨਹੀਂ ਸੀ ਉਸ ਵੇਲੇ, ਅੰਡੇ ਜੇਲ ਸੇਤ ਭੁਜ ਤੇ ਬਾਣੀ ਪਰਾ ਪਸੰਤੀ ਮਧਮਾ ਵੇਖਰੀ, ਇਹ ਚਾਰ ਪ੍ਰਕਾਰ ਦੀਆਂ ਬਾਣੀਆਂ ਵੀ ਨਹੀਂ ਸੀ। ਕੁਰਾਨ ਵੇਦ ਆਦਿ ਕੌਣਗੇ ਅੱਗੇ।
ਪੌਣ ਨਾ ਪਾਣੀ।
ਨਾ ਪੌਣ ਰਚੀ ਸੀ, ਤੇ ਨਾ ਪਾਣੀ ਤੱਤ ਰਚਿਆ ਸੀ।
ਓਪਤ ਖਪਤ ਨਾ ਆਵਣ ਜਾਣੀ।
ਉਦੋਂ ਕਿਸੇ ਬ੍ਰਹਮਾ ਆਦਿਕਾਂ ਦੀ ਉਤਪਤੀ ਵੀ ਨਹੀਂ ਸੀ ਹੋਈ ਤੇ ਨਾ ਖਪਤ ਕਿਸੇ ਦੀ ਪਲਨੋਂ ਹੀ ਹੁੰਦੀ ਸੀ, ਨਾ ਜਨਮ ਧਾਰ ਕੇ ਜੀਵ ਆਉਂਦੇ ਸੀ ਨਾ ਜਾਂਦੇ ਸੀ ਮਰ ਕੇ, ਆਉਣ ਜਾਣ ਤੋਂ ਰਹਿਤ ਸਮਾਂ ਸੀ ਉਹ।
ਖੰਡ ਪਤਾਲ ਸਪਤ ਨਹੀਂ ਸਾਗਰ।
ਨਾ ਉਦੋਂ ਨੌ ਖੰਡ ਸੀ, ਨਾ ਸੱਤ ਸਮੁੰਦਰ ਸਨ, ਸੱਤ ਦੀਪ ਵੀ ਨਹੀਂ ਸਨ ਉਸ ਵਕਤ। ਖੰਡ ਪਤਾਲ
ਸਪਤ ਨਹੀਂ ਸਾਗਰ।
ਤੇ ਨੌ ਖੰਡ ਨਹੀਂ ਸੀ, ਸੱਤ ਪਤਾਲ ਨਹੀਂ ਸੀ ਤੇ ਸੱਤ ਸਮੁੰਦਰ ਵੀ ਨਹੀਂ ਸੀ। ਖਾਰਾ ਮਿੱਠਾ ਸ਼ਰਾਬ ਆਦਿਕਾਂ ਦੇ ਜਿਹੜੇ ਸਮੁੰਦਰ ਹਨ ਇਹ ਵੀ ਨਹੀਂ ਸੀ। ਘਿਓ ਆਦਿਕਾਂ ਦਾ, ਦੁੱਧ ਆਦਿਕਾਂ ਦੇ ਸਮੁੰਦਰ ਵੀ ਨਹੀਂ ਸੀ, ਸ਼ਹਿਦ ਆਦਿਕਾਂ ਦੇ।
ਨਦੀ ਨਾ ਨੀਰ ਵਹਾਇਦਾ।
ਉਦੋਂ ਕੋਈ ਨਦੀਆਂ ਵੀ ਨਹੀਂ ਸੀ ਬਣਾਈਆਂ ਤੇ ਨਾ ਉਹਨਾਂ 'ਚ ਪਾਣੀ ਵਗਾਉਂਦਾ ਸੀ।
ਨਾ ਤਦ ਸੁਰਗ ਮਛ ਪਇਆਲਾ।
ਉਦੋਂ ਸਵਰਗ ਵੀ ਨਹੀਂ ਸੀ ਰਚਿਆ ਹੋਇਆ, ਮੱਛ ਮਾਤ ਲੋਕ ਜਿਹੜਾ ਵਿਚਾਲੇ ਰਹਿਣ ਵਾਲਾ ਇਹ ਵੀ ਨਹੀਂ ਸੀ ਰਚਿਆ ਹੋਇਆ ਤੇ ਪਿਆਲਾ ਪਤਾਲ ਵੀ ਨਹੀਂ ਸੀ ਰਚਿਆ ਹੋਇਆ।
ਦੋਜਕ ਭਿਸਤ ਨਹੀਂ ਖੈ ਕਾਲਾ।
ਉਸ ਵੇਲੇ ਮੁਸਲਮਾਨਾਂ ਦੇ ਮਤ 'ਚ ਨਰਕ ਨੂੰ ਦੋਜ਼ਖ ਕਹਿੰਦੇ ਹੈ ਤੇ ਸਵਰਗ ਨੂੰ ਭਿਸ਼ਤ ਕਹਿੰਦੇ ਹੈ। ਉਸ ਵੇਲੇ ਮੁਸਲਮਾਨਾਂ ਦੇ ਮਤ ਅਨੁਸਾਰ ਦੋਜ਼ਖ ਤੇ ਭਿਸ਼ਤ ਆਦਿਕ ਵੀ ਨਹੀਂ ਸੀ, ਨਾ ਖੈ ਕਰਨ ਵਾਲਾ ਕਾਲ ਹੀ ਰਚਿਆ ਸੀ ਉਦੋਂ, ਕਾਲ ਵੀ ਨਹੀਂ ਸੀ ਬਣਾਇਆ ਹੋਇਆ।
ਨਰਕ ਸੁਰਗ ਨਹੀਂ ਜੰਮਣ ਮਰਨਾ।
ਨਾ ਉਦੋਂ ਕੋਈ ਨਰਕ 'ਚ ਪੈਂਦਾ ਸੀ ਹਿੰਦੂਆਂ ਦੇ ਮਤ ਅਨੁਸਾਰ, ਨਾ ਸਵਰਗ ਵਿੱਚ ਜਾਂਦਾ ਸੀ, ਨਾ ਜੰਮਣ ਸੀ, ਨਾ ਮਰਨ ਸੀ।
ਨਾ ਕੋ ਆਏ ਨਾ ਜਾਏਦਾ।
ਕੋਈ ਵਾਸ਼ਨਾ ਕਰਕੇ ਲੋਕ ਪਰਲੋਕ ਵੀ ਨਹੀਂ ਸੀ ਜਿਸ ਵਿੱਚ ਆਉਂਦਾ ਜਾਂਦਾ ਸੀ ਕੋਈ।
ਬ੍ਰਹਮਾ ਵਿਸ਼ਨ ਮਹੇਸ਼ ਨਾ ਕੋਈ।
ਇਹ ਤਿੰਨੇ ਦੇਵਤੇ ਆਦਿ ਮੰਨੇ ਨੇ ਹਿੰਦੂਆਂ ਨੇ। ਕਹਿੰਦੇ ਬ੍ਰਹਮਾ ਜੀ ਵੀ ਹੈ ਨਹੀਂ ਸੀ ਜਿਹੜੇ ਕਹਿੰਦੇ ਕੌਲ ਵਿੱਚੋਂ ਪੈਦਾ ਹੋਏ ਹੈ, ਤੇ ਵਿਸ਼ਨੂੰ ਜੀ ਵੀ ਨਹੀਂ ਹੈ ਸਨ, ਤੇ ਨਾ ਸ਼ਿਵ ਜੀ ਸੀ ਕੋਈ।
ਅਵਰ ਨਾ ਦੀਸੈ ਏਕੋ ਸੋਈ।
ਸਾਨੂੰ ਤਾਂ ਹੁਣ ਵੀ ਹੋਰ ਨਹੀਂ ਕੋਈ ਦਿਖਦਾ, ਇੱਕੋ ਹੀ ਉਹ ਪਰਮੇਸ਼ਰ ਸੀ, ਹੁਣ ਵੀ ਉਹ ਹੀ ਹੈ ਤੇ ਅੱਗੇ ਨੂੰ ਵੀ ਉਹ ਹੀ ਸੀ, ਪਿੱਛੇ ਵੀ।
ਨਾਰ ਪੁਰਖ ਨਹੀਂ ਜਾਤ ਨਾ ਜਨਮਾ।
ਉਥੇ ਨਾਰੀ ਦੀ ਨਿਆਈ ਜਿਸ ਪ੍ਰਕਾਰ ਮੋਹਣੀ ਅਵਤਾਰ ਇਸਤਰੀ ਰੂਪ ਧਾਰ ਕੇ ਦੈਨ ਦੇ ਸਾਰੇ ਮੋਹਲੇ ਸੀ, ਇਹ ਮੋਹਣੀ ਅਵਤਾਰ ਇਸਤਰੀ ਵੀ ਨਹੀਂ ਸੀ। ਤੇ ਪੁਰਖ ਜਿਵੇਂ ਨਰ ਤੇ ਨਰਾਇਣ ਦੋ ਰੂਪ ਧਾਰੇ ਸੀ ਵਿਸ਼ਨੂੰ ਨੇ, ਇਹਨਾਂ ਦੀ ਝਗੜਾ ਈਰਖਾ ਮੇਟਣ ਵਾਸਤੇ ਦੈਂਤਾਂ ਦੇ ਦੇਵਤਿਆਂ ਦੀ, ਇਉਂ ਪੁਰਖ ਆਦਿਕਾਂ ਦਾ ਵੀ ਆਕਾਰ ਨਹੀਂ ਸੀ। ਨਾਰੀ ਅਵਿਦਿਆ ਵੀ ਹੈ ਨਹੀਂ ਸੀ, ਪੁਰਖ ਜੀਵ ਵੀ ਹੈ ਨਹੀਂ ਸੀ,
ਜਾਤ ਨਾ ਜਨਮਾ।
ਅਤੇ ਨਾ ਕੋਈ ਜਾਤ ਸੀ ਜਿਹੜੀਆਂ ਜਾਤਾਂ ਹਨਗੀਆਂ ਖੱਤਰੀ ਬ੍ਰਾਹਮਣ ਸੂਰ ਵੈਸਾਂ ਦੀਆਂ, ਨਾ ਕਿਸੇ ਦਾ ਜਨਮ ਸੀ ਉਸ ਵਕਤ,
ਨਾ ਕੋ ਦੁਖ ਸੁਖ ਪਾਇਦਾ।
ਨਾ ਕੋਈ ਦੁੱਖ ਤੇ ਸੁੱਖ ਚੀਜ਼ ਸੀ, ਨਾ ਕੋਈ ਪਾਉਣ ਵਾਲਾ ਜੀਵ ਸੀ ਉਸ ਵਕਤ,
ਨਾ ਤਦ ਜਤੀ ਸਤੀ ਬਨਵਾਸੀ।
ਨਾ ਉਸ ਵੇਲੇ ਜਤੀ ਸੀ ਛੇ, ਨਾ ਸਤੀ ਰਾਜੇ ਸਨ, ਨਾ ਬਨਵਾਸੀ ਬਾਣ ਪ੍ਰਸਤੀ ਸਨ।
ਨਾ ਤਦ ਸਿੱਧ ਸਾਧਕ ਸੁਖ ਵਾਸੀ।
ਨਾ ਉਦੋਂ 84 ਸਿੱਧ ਸੀ, ਨਾ ਸਾਧਕ ਸਾਧਨਾ ਕਰਨ ਵਾਲੇ ਵਿਰਾਗ ਵਿਵੇਕ ਵਾਲੇ ਸਨ। ਸਾਧਕ
ਸੁਧ ਸੁਖ ਵਾਸੀ।
ਸੁਖ ਦੀ ਵਾਸ਼ਨਾ ਵਾਲੇ, ਸੁਖ 'ਚ ਬਸਣ ਵਾਲੇ ਵੀ ਹੈ ਨਹੀਂ ਸੀ ਕੋਈ ਜੀ ਜੰਤ।
ਜੋਗੀ ਜੰਗਮ ਭੇਖ ਨਾ ਕੋਈ।
ਨਾ ਕੋਈ ਜੋਗੀ ਕੰਨ ਪਾਟੇ ਗੋਰਖ ਮਤਾ ਲੰਬੀ ਸੀ, ਤੇ ਨਾ ਜੰਗਮ ਸ਼ਿਵ ਜੀ ਦਾ ਵਿਆਹ ਗਾਉਣ ਵਾਲੇ। ਜਨਮ ਜਨਮ ਕੀ ਰਗਰ ਹਮਾਰੀ, ਬਰੋਂ ਸਮ ਨਦਰ ਹੋ ਕੁਮਾਰੀ। ਨਾਰਦ ਮੁਨੀ ਨੇ ਜਦੋਂ ਕਿਹਾ ਸੀ ਪਾਰਵਤੀ ਨੂੰ ਸ਼ਿਵ ਜੀ ਨੂੰ ਵਿਆਹ ਲੈ, ਉਹ ਕਹਿੰਦੀ ਸੀ ਮੇਰੀ ਵਿਸ਼ਨੂੰ ਨੂੰ ਵਿਆਹ ਲੈ, ਕਹਿੰਦੀ ਸ਼ਿਵ ਜੀ ਨੂੰ ਵਰੂੰਗੀ ਨਹੀਂ, ਕੁਆਰੀ ਰਹਾਂਗੀ। ਉਹ ਜਿਹੜੇ ਉਹਦੇ ਵਿਆਹ ਨੂੰ ਗਾਉਂਦੇ ਹੁੰਦੇ ਸ਼ਿਵ ਜੀ ਦੇ ਨੂੰ, ਹੱਥਾਂ 'ਚ ਟੱਲ ਜੇ ਫੜੇ ਹੁੰਦੇ, ਸਿਰ 'ਤੇ ਮੋਰਾਂ ਦੇ ਖੰਭ ਬੰਨੇ ਹੁੰਦੇ ਹੈ, ਉਹ ਜੰਗੋਂ ਭੇਖ ਹੈ। ਇਹ ਜੰਗਵਾਂ ਦਾ ਭੇਖ ਵੀ ਨਹੀਂ ਸੀ ਕੋਈ।
ਨਾ ਕੋ ਨਾਥ ਕਹਾਇਂਦਾ।
ਤੇ ਨਾ ਨੌ ਨਾਥਾਂ ਜੋ ਘੁੱਗੂ ਨਾਥ, ਚਰਪੜ ਨਾਥ, ਗੋਚੰਬਾ ਨਾਥ ਆਦਿ ਵੀ ਕੋਈ ਕਹਾਉਂਦਾ ਸੀ।
ਜਪ ਤਪ ਸੰਜਮ ਨਾ ਬ੍ਰਤ ਪੂਜਾ।
ਨਾ ਕੋਈ ਜਪ ਆਦਿਕ ਸਨ, ਜਪ ਕਰਨ ਵਾਲੇ ਜੀਵ ਨਹੀਂ ਸੀ, ਜਪ ਕਿੱਥੇ ਹੋਣਾ ਸੀ। ਨਾ ਕੋਈ ਤਪ ਸੀ, ਨਾ ਸੰਜਮ ਇੰਦਰੀਆਂ ਦਮਨ ਸੀ, ਨਾ ਪੂਜਾ ਖੋੜਸ ਪ੍ਰਕਾਰ ਦੀ ਸੀ।
ਨਾ ਕੋ ਆਖ ਵਖਾਣੈ ਦੂਜਾ।
ਨਹੀਂ ਸੀ ਕੋਈ ਆਖ ਮੁਖ ਦੁਆਰਾ ਕਥਨ ਕਰਨ ਵਾਲਾ ਦੂਜਾ ਹੀ ਨਹੀਂ ਸੀ ਕੋਈ ਹੈ।
ਆਪੇ ਆਪ ਉਪਾਏ ਬਿਗਸੈ।
ਹੁਣ ਵੀ ਆਪੇ ਆਪ ਹੀ ਪੈਦਾ ਕੀਤੀ ਸ੍ਰਿਸ਼ਟੀ, ਜਿਵੇਂ ਫੁਰਨੇ ਤੋਂ ਰਚਨਾ ਰਚ ਲਈਦੀ ਹੈ, ਆਪ ਹੀ ਵਿਗਸੈ ਖਿੜ ਰਿਹਾ ਹੈ, ਪ੍ਰਸੰਨ ਹੋ ਰਿਹਾ ਹੈ,
ਆਪੇ ਕੀਮਤ ਪਾਏ ਦਾ।
ਆਪ ਹੀ ਇਹਨਾਂ ਦੀ ਕੀਮਤ ਪਾ ਰਿਹਾ ਹੁਣ ਵੀ।
ਨਾ ਸੁਚ ਸੰਜਮ ਤੁਲਸੀ ਮਾਲਾ।
ਉਦੋਂ ਕੋਈ ਸੰਜਮ ਨਹੀਂ ਸੀ ਅਤੇ ਨਾ ਕੋਈ ਸੰਜਮ ਇੰਦਰੀਆਂ ਦਮਨ ਸੀ, ਨਾ ਤੁਲਸੀ ਦੀ ਮਾਲਾ ਸੀ। ਜੋ ਵਿਸ਼ਨੂੰ ਨੇ ਕਿਹਾ ਸੀ ਵੀ ਤੂੰ ਮੇਰੇ ਤੁਲਸੀ ਬਣ ਕੇ ਚੜ੍ਹਿਆ ਕਰੇਂਗੀ, ਬਿੰਦਾ ਰਾਖਸ਼ਣੀ ਤੁਲਸੀ ਬਣੀ ਤੇ ਸ਼ਿਵ ਵਿਸ਼ਨੂੰ ਜੀ ਠਾਕੁਰ ਬਣੇ ਸਨ ਗੰਡਕਾ ਨਦੀ ਦੇ। ਇਹ ਨਾ ਤੁਲਸੀ ਦੀ ਮਾਲਾ ਸੀ ਉਦੋਂ ਕੋਈ।
ਗੋਪੀ ਕਾਨ ਨਾ ਗਊ ਗਵਾਲਾ।
ਦੁਆਪਰ ਵਾਲੀਆਂ ਗੋਪੀਆਂ ਵੀ ਹੈ ਨਹੀਂ ਸੀ ਸਨ ਗੁਜਰੀਆਂ, ਅਤੇ ਨਾ ਕਾਨ ਕ੍ਰਿਸ਼ਨ ਸੀ ਬਿੰਦਰਾਵਨ 'ਚ, ਨਾ ਗਊਆਂ ਸੀ ਚਾਰਦਾ ਸੀ ਜਿਨ੍ਹਾਂ ਨੂੰ, ਤੇ ਨਾ ਗਵਾਲੇ ਸੀ ਨਾਲ ਦੇ,
ਤੰਤ ਮੰਤ ਪਾਖੰਡ ਨਾ ਕੋਈ।
ਨਾ ਉਸ ਵੇਲੇ ਤੰਤਰ ਸੀ, ਤਿੰਨ ਚਾਰ ਚੀਜ਼ਾਂ ਨੂੰ ਲਾ ਦੇਣਾ, ਤਾਗੇ ਨੂੰ ਗੰਢਾਂ ਦੇਣੀਆਂ ਤੰਤਰ, ਤੇ ਨਾ ਕੋਈ ਮੂੰਹ ਨਾਲ ਪੜ੍ਹਨ ਵਾਲਾ ਮੰਤਰ ਸੀ, ਨਾ ਕੋਈ ਪਖੰਡ ਸੀ। ਆਂਖਨ ਭੀਤਰ ਤੇਲ ਕੋ ਦਾਸ ਲੋਗਨ ਨੀਰ ਬਹਾਏ ਦਿਖਾਵੈ, ਇਹ ਵੀ ਕੋਈ ਪਖੰਡ ਨਹੀਂ ਸੀ ਉਸ ਵੇਲੇ।
ਨਾ ਕੋ ਬੰਸ ਵਜਾਇਂਦਾ।
ਨਾ ਕੋਈ ਬੰਸਰੀ ਸੀ, ਨਾ ਕੋਈ ਵਜਾਉਣ ਵਾਲਾ ਸੀ, ਕ੍ਰਿਸ਼ਨ ਆਦਿਕ ਬੀਣਾ ਆਦਿਕ ਵਜਾਉਣ ਨਾ ਗੋਪੀਆਂ ਸਨ ਗੁਜਰੀਆਂ, ਅਤੇ ਨਾ ਕਾਨ ਕ੍ਰਿਸ਼ਨ ਸੀ ਬਿੰਦਰਾਵਨ 'ਚ, ਨਾ ਗਊਆਂ ਸੀ ਚਾਰਦਾ ਸੀ ਜਿਨ੍ਹਾਂ ਨੂੰ, ਤੇ ਨਾ ਗਵਾਲੇ ਸੀ ਨਾਲ ਦੇ,
ਵਾਲਾ। ਤੰਤ ਮੰਤ ਪਾਖੰਡ ਨਾ ਕੋਈ,
ਨਾ ਉਹ ਤੰਤਰ ਸੀ ਤਿੰਨ ਚਾਰ ਚੀਜ਼ਾਂ ਨੂੰ ਲਾ ਦੇਣਾ, ਤਾਗੇ ਨੂੰ ਗੰਢਾਂ ਦੇਣੀਆਂ ਤੰਤਰ, ਤੇ ਨਾ ਕੋਈ ਮੂੰਹ ਨਾਲ ਪੜ੍ਹਨ ਵਾਲਾ ਮੰਤਰ ਸੀ, ਨਾ ਕੋਈ ਪਖੰਡ ਸੀ। ਆਂਖਨ ਭੀਤਰ ਤੇਲ ਕੋ ਦਾਰ ਸੋ ਲੋਗੋ ਨੀਰ ਬਹਾਏ ਦਿਖਾਵੈ, ਇਹ ਵੀ ਕੋਈ ਪਖੰਡ ਨਹੀਂ ਸੀ ਉਸ ਵੇਲੇ।
ਨਾ ਕੋ ਬੰਸ ਵਜਾਇਂਦਾ।
ਨਾ ਕੋਈ ਬੰਸਰੀ ਸੀ, ਨਾ ਕੋਈ ਵਜਾਉਣ ਵਾਲਾ ਸੀ ਕ੍ਰਿਸ਼ਨ ਆਦਿਕ ਨਾ ਧਰਮ ਸੀ ਜੱਗ ਆਦਿਕ ਸਨ, ਜਾਂ ਚਹੁੰ ਵਰਨਾਂ ਦੇ ਧਰਮ ਜਿਹੜੇ ਮੰਨੇ ਹਨ,
ਮਾਇਆ ਮਾਖੀ
ਤੇ ਨਾ ਮਾਇਆ ਮੱਖੀ ਦੀ ਨਹੀਂ ਚਿੰਬਣ ਵਾਲੀ ਉਸ ਵੇਲੇ ਰਚੀ ਸੀ।
ਜਾਤ ਜਨਮ ਨਹੀਂ ਦੀਸੈ ਆਖੀ।
ਆ ਜਿਹੜੀਆਂ ਹੁਣ ਜਾਤਾਂ ਦਿਸਦੀਆਂ, ਜਾਤਾਂ ਵੀ ਹੈ ਨਹੀਂ ਸੀ ਉਦੋਂ, ਜਨਮ ਆਦਿਕ ਵੀ ਕਿਸੇ ਦਾ ਨਹੀਂ ਸੀ, ਅੱਖਾਂ ਦੀ ਦੇਖਣ ਵਾਲੀਆਂ ਕੋਈ ਪਦਾਰਥ ਨਹੀਂ ਸੀ।
ਮਮਤਾ ਜਾਲ ਕਾਲ ਨਹੀਂ ਮਾਥੈ,
ਉਸ ਵੇਲੇ ਨਾ ਮੇਰ ਸੀ ਪਦਾਰਥਾਂ ਦੀ, ਨਾ ਕਾਲ ਦਾ ਜਾਲ ਮੱਥੇ ਤੇ ਪੁਰਖਾਂ ਦੇ ਸੀ ਪਰਾਲਬਧ ਦੀ ਸਮਾਪਤੀ ਤੋਂ।
ਨਾ ਕੋ ਕਿਸੈ ਧਿਆਇਂਦਾ।
ਉਸ ਵੇਲੇ ਕੋਈ ਕਿਸੇ ਨੂੰ ਧਿਆਉਂਦਾ ਵੀ ਨਹੀਂ ਸੀ ਹੈ, ਧਿਆਉਣ ਵਾਲੇ ਵੀ ਧਿਆਨੀ ਨਹੀਂ ਸੀ।
ਨਿੰਦ ਬਿੰਦ ਨਹੀਂ ਜੀਉ ਨਾ ਜਿੰਦੋ,
ਨਾ ਉਸ ਵੇਲੇ ਨਿੰਦਿਆ ਕਰਨ ਵਾਲਾ ਸੀ ਕੋਈ, ਨਿੰਦਿਆ ਵੀ ਹੈ ਨਹੀਂ ਸੀ। ਤੇ ਬਿੰਦ ਜਾਣਨ ਵਾਲਾ ਉਸਤਤੀ ਕਰਕੇ ਵੀ ਮੈਂ ਉਸਤਤੀ ਕੀਤੀ ਹੈ, ਇਉਂ ਉਸਤਤੀ ਕਰਨ ਵਾਲਾ ਬਿੰਦ ਵੀ ਨਹੀਂ ਸੀ, ਜਾਣਨਾ ਕਰੋ।
ਜੀਉ ਨਾ ਜਿੰਦੋ।
ਨਾ ਉਦੋਂ ਜੀਵ ਸੀ ਅਲਪੱਗ ਜਿਹੜਾ ਕਹਾਉਂਦਾ ਹੈ, ਇਹਦੇ ਵਿੱਚ ਦੇਹਾਂ ਵਿੱਚ ਸੂਖਮ ਸਥੂਲ ਕਾਰਨ ਦੇ ਵਿੱਚ ਵਿਚਰਨ ਵਾਲਾ, ਨਾ ਜਿੰਦੋ ਜਿੰਦ ਪਾਉਣ ਵਾਲਾ ਈਸ਼ਵਰ ਸੀ, ਇਹ ਵੀ ਨਹੀਂ ਸਨ।
ਨਾ ਤਦ ਗੋਰਖ ਨਾ ਮਾਛਿੰਦੋ,
ਉਦੋਂ ਗੋਰਖਨਾਥ ਵੀ ਜੰਮਿਆ ਨਹੀਂ ਸੀ ਸ਼ਿਵ ਜੀ ਦੀ ਧਾਤੂ ਤੋਂ, ਤੇ ਨਾ ਮਛਿੰਦਰਨਾਥ ਸੀ ਮੱਛ ਦੇ ਪੇਟ ਵਿੱਚ ਪੈਦਾ ਹੋਣ ਵਾਲਾ।
ਨਾ ਤਦ ਗਿਆਨ ਧਿਆਨ ਕੁਲ ਓਪਤ,
ਇਹ ਗਿਆਨ ਦੀ ਕੁਲ ਜਿਹੜੀ ਦੈਵੀ ਸੰਪਦਾ ਇਹ ਵੀ ਨਹੀਂ ਸੀ ਉਦੋਂ ਪੈਦਾ ਹੋਈ। ਧਿਆਨ ਦੈਵੀ ਸੰਪਦਾ, ਇਹ ਕੁਲ ਦੈਵੀ ਸੰਪਦਾ ਵੀ ਨਹੀਂ ਸੀ ਉਦੋਂ ਪੈਦਾ ਹੋਈ।
ਨਾ ਕੋ ਗਣਤ ਗਣਾਇਂਦਾ।
ਤੇ ਨਾ ਕੋਈ ਗਿਣਤੀ ਕਰਮਾਂ ਧਰਮਾਂ ਦੀ ਗਿਣਾਉਂਦਾ ਸੀ ਵੀ ਆਸਰੀ ਸੰਪਦਾ ਆਦਿਕ ਹੈ।
ਵਰਨ ਭੇਖ ਨਹੀਂ ਬ੍ਰਾਹਮਣ ਖੱਤਰੀ,
ਉਦੋਂ ਖੱਤਰੀ ਬਾਹਮਣ ਭੇਖ ਆਦਿਕ ਵੀ ਨਹੀਂ ਸੀ ਕਿਸੇ ਪ੍ਰਕਾਰ ਦੇ ਭੇਖ ਹੈ। ਜੋਗੀ ਜੰਗਮ ਸੇਵ ਦੇ ਸੰਨਿਆਸੀ ਤੇ ਦਰਵੇਸ਼ ਤੇ ਵਰਨ ਹਨਗੇ ਖੱਤਰੀ ਬ੍ਰਾਹਮਣ ਸੂਰ ਬੈਸ, ਇਹ ਵੀ ਕੋਈ ਨਹੀਂ ਸੀ।
ਦੇਉ ਨਾ ਦੇਹੁਰਾ ਗਊ ਗਾਇਤਰੀ।
ਨਾ ਉਸ ਵੇਲੇ ਦੇਵਤਾ ਸੀ ਕੋਈ, ਨਾ ਦੇਵਤਿਆਂ ਦੇ ਦੁਆਲੇ ਬਣੇ ਹੋਏ ਸਨ, ਨਾ ਕੋਈ ਗਊ ਸੀ ਤੇ ਨਾ ਗਾਇਤਰੀ ਮੰਤਰ ਸੀ। ਇਹ ਸਾਧ ਸੰਗਤ ਜੀ ਗਾਇਤਰੀ ਮੰਤਰ ਜਿਹੜਾ ਹੈ, ਇਹ ਇੱਕ ਗਊ ਗਾਇਤਰੀ ਜਿਹੜੀ ਹੈ, ਇੱਕ ਤਾਂ ਮੰਤਰ ਹੈ ਵੇਦ ਦਾ, ਇੱਕ ਗਾਇਤਰੀ ਨਾਮੇ ਬ੍ਰਹਮਾ ਦੀ ਇਸਤਰੀ ਸੀ। ਇਹ ਜਿਸ ਵੇਲੇ ਸਵਿਤਰੀ ਨਾਲ ਇਹਦੀ ਈਰਖਾ ਹੋ ਗਈ, ਦੋਵੇਂ ਸੌਂਕਣਾਂ ਲੜ ਪਈਆਂ ਬ੍ਰਹਮਾ ਦੀਆਂ ਇਸਤਰੀਆਂ। ਉਸ ਵੇਲੇ ਬ੍ਰਹਮਾ ਨੇ ਸਵਿਤਰੀ ਦਾ ਪੱਖ ਕਰਕੇ ਇਹਨੂੰ ਗਾਇਤਰੀ ਨੂੰ ਸਰਾਪ ਦੇ ਦਿੱਤਾ। ਇਹ ਗਊ ਬਣ ਕੇ ਫਿਰ ਮਹਾਰਾਜ ਨੇ ਲਿਖਿਆ ਹੋਇਆ, ਪਾਂਡੇ ਤੁਮਰੀ ਗਾਇਤਰੀ ਲੋਧੇ ਕਾ ਖੇਤ ਖਾਤੀ ਥੀ, ਲੈ ਕਰ ਠੇਂਗਾ ਟੰਗਰੀ ਤੋਰੀ ਲਾਂਗਤ ਲਾਂਗਤ ਜਾਤੀ ਸੀ। ਇਹ ਗਾਇਤਰੀ ਗਊ ਬਣ ਕੇ ਲੋਧੇ ਜ਼ਿਮੀਂਦਾਰ ਜਿਹੜੇ ਗੰਗਾ ਦੇ ਕਿਨਾਰੇ ਤੇ ਆਬਾਦ ਸਨ, ਉਹਨਾਂ ਦਾ ਖੇਤ ਖਾਂਦੀ ਸੀ। ਉਹਨੂੰ ਕੀ ਪਤਾ ਸੀ ਵੀ ਗਾਇਤਰੀ ਵਿਚਾਰੀ ਗਊ ਬਣੀ ਫਿਰਦੀ ਹੈ ਬ੍ਰਹਮਾ ਦੇ ਸਰਾਪ ਨਾਲ। ਉਹਨੂੰ ਲੈ ਕਰ ਠੇਂਗਾ ਟੰਗਰੀ ਤੋਰੀ ਲਾਂਗਤ ਲਾਂਗਤ ਜਾਤੀ ਸੀ। ਸੋਟਾ ਲੈ ਕੇ ਲੱਤ ਤੋੜਤੀ ਗਊ ਦੀ, ਉਹ ਲੰਗੀ ਲੰਗੀ ਤੁਰੀ ਜਾਵੇ। ਇਸ ਪ੍ਰਕਾਰ ਦੀ ਹਾਲਤ ਉਹ ਗਊ ਨਹੀਂ ਸੀ ਤੇ ਗਾਇਤਰੀ ਜਿਹੜੀ ਬਣੀ ਹੋਈ ਹੈ। ਤੇ ਨਾ ਗਊ ਗਾਇਤਰੀ ਆਦਿਕ ਗਾਉਣੇ, ਜੋ ਗਾਇਤਰੀ ਆਦਿਕ ਮੰਤਰ ਜਿਹੜੇ ਸੀ, ਜਿਹਨੂੰ ਸਰਾਪ ਦੇ ਕੇ ਵਸਿਸ਼ਟ ਦਾ 100 ਪੁੱਤਰ ਮਰਨ ਤੋਂ ਉਸ ਨੂੰ ਕਿ ਬ੍ਰਹਮ ਹੱਤਿਆ ਇਹਨਾਂ ਲਾਵੇ ਸਰਾਪ ਦੇ ਤਾ ਲੰਗੀ ਕਰਤੀ, ਸ਼ਕਤੀ ਕਰਤੀ ਸੀ, ਉਹ ਗਾਇਤਰੀ ਆਦਿਕ ਵੀ ਨਹੀਂ ਸੀ ਉਸ ਵੇਲੇ।
ਹੋਮ ਜਗ ਨਹੀਂ ਤੀਰਥ ਨਾਵਣ,
ਨਾ ਕੋਈ ਹਵਨ ਕਰਦਾ ਸੀ, ਨਾ ਕੋਈ ਜੱਗ ਆਦਿਕ ਸੀ, ਨਾ ਕੋਈ ਤੀਰਥ ਸੀ, ਨਾ ਕੋਈ ਇਸ਼ਨਾਨੀ ਸੀ, ਨਹਾਉਣਾ ਸੀ, ਨਾ ਕੋਈ ਟੱਲੀਆਂ ਠਾਕੁਰਾਂ ਦੀਆਂ ਖੜਕਾ ਕੇ ਜਿਵੇਂ ਪੂਜਾ ਲਵਾਉਂਦੇ ਹੈ, ਇਹ ਪੂਜਾ ਲਾਉਣ ਵਾਲਾ ਵੀ ਨਹੀਂ ਸੀ ਕੋਈ।
ਨਾ ਕੋ ਪੂਜਾ ਲਾਇਦਾ, ਨਾ ਕੋ ਮੁੱਲਾ ਨਾ ਕੋ ਕਾਜੀ,
ਜਿਹੜਾ ਮੁਸਲਮਾਨਾਂ ਦਾ ਫਿਰਕਾ ਹੈ, ਮੁਲਾਣੇ ਜਿਹੜੇ ਹਨ ਮੁਰਦੇ ਲਵਾਉਣ ਵਾਲੇ ਜਾਂ ਮੁੰਡਿਆਂ ਨੂੰ ਪੜ੍ਹਾਉਣ ਵਾਲੇ, ਤੇ ਕਾਜੀ ਜਿਹੜੇ ਮੁਸਲਮਾਨਾਂ ਦੀ ਸ਼ਰ੍ਹਾ ਦੀ ਵਿਵਸਥਾ ਦੇ ਗਿਆਤੇ ਹਨ, ਮਸਲੇ ਦੱਸਣ ਵਾਲੇ ਕਾਜੀ ਵੀ ਨਹੀਂ ਸੀ ਕੋਈ, ਤੇ ਨਾ ਕੋਈ ਮੁਲਾਣਾ ਹੀ ਸੀ ਉਸ ਵੇਲੇ। ਜਦੋਂ ਪੈਗੰਬਰ ਹੀ ਨਹੀਂ ਸੀ ਪੈਦਾ, ਇਹਨਾਂ ਨੂੰ ਗਾਹਾਂ ਕੀ ਹੋਣਾ ਸੀ।
ਨਾ ਕੋ ਸੇਖ ਮਸਾਇਕ ਹਾਜੀ।
ਨਾ ਕੋਈ ਸ਼ੇਖ ਬਿਰਧ ਜਾਤੀ ਵਾਲਾ ਸੀ, ਨਾ ਕੋਈ ਮਸਾਇਕ ਮਿਹਨਤ ਕਰਨ ਵਾਲਾ ਸੀ ਪੂਜਨੀਕ, ਨਾ ਕੋਈ ਹਜ ਮੱਕਾ ਸੀ, ਨਾ ਕੋਈ ਹਾਜੀ ਸੀ ਮੱਕੇ ਦਾ ਹਜ ਕਰਨ ਵਾਲਾ।
ਰਈਅਤ ਰਾਉ ਨਾ ਹਉਮੈ ਦੁਨੀਆ,
ਉਸ ਵੇਲੇ ਰਈਅਤ ਪਰਜਾ ਵੀ ਕੋਈ ਨਹੀਂ ਸੀ, ਰਾਅ ਉਹਨਾਂ ਦੇ ਟਿੱਕੇ ਵੀ ਨਹੀਂ ਸੀ ਪਾਤਸ਼ਾਹਾਂ ਦੇ, ਰਾਅ ਸਾਹਿਬ ਖਿਤਾਬ ਵਾਲੇ ਵੀ ਨਹੀਂ ਸੀ, ਅਤੇ ਨਾ ਹਉਮੈ ਸੀ ਨਾ ਦੁਨੀਆ ਸੀ,
ਨਾ ਕੋ ਕਹਿਣ ਕਹਾਇ ਦਾ।
ਨਾ ਕੋਈ ਕਹਿਣਾ ਕਿਸੇ ਨੂੰ ਕਹਿਣ ਵਾਕ ਨੂੰ ਕਹਿੰਦਾ ਸੀ ਆਪ, ਤੇ ਨਾ ਕਿਸੇ ਤੋਂ ਕਹਾਉਂਦਾ ਸੀ ਕੋਈ।
ਭਾਉ ਨਾ ਭਗਤੀ ਨਾ ਸਿਵ ਸ਼ਕਤੀ,
ਉਸ ਵੇਲੇ ਪ੍ਰੇਮਾ ਭਗਤੀ ਵੀ ਨਹੀਂ ਸੀ ਪੈਦਾ ਕੀਤੀ, ਸ਼ਿਵ ਤੇ ਸ਼ਕਤੀ ਵੀ ਨਹੀਂ ਸੀ ਪੈਦਾ ਕੀਤੇ, ਤਮੋ ਗੁਣ ਤੇ ਪੁਰਖ ਪ੍ਰਕਿਰਤੀ ਆਦਿਕ ਤਿੰਨ ਗੁਣ।
ਸਾਜਨ ਮੀਤ ਬਿੰਦ ਨਹੀਂ ਰਖਤੀ,
ਨਾ ਕੋਈ ਉਸ ਵੇਲੇ ਸੱਜਣ ਜੀ ਦੇ ਨਾਲ ਪਿਆਰ ਕਰੀਏ ਪਿਆਰ ਕਰਨ ਵਾਲੇ ਸੀ, ਨਾ ਮਿੱਤਰ ਜੀ ਦੇ ਨਾਲ ਪਿਆਰ ਨਾ ਕਰੀਏ ਫੇਰ ਵੀ ਪਿਆਰ ਕਰੇ ਜਿਸ ਨਾਲ, ਇਹੋ ਜਿਹੇ ਸੱਜਣ ਮਿੱਤਰ ਵੀ ਨਹੀਂ ਸੀ।
ਬਿੰਦ ਨਹੀਂ ਰਖਤੀ।
ਉਸ ਵੇਲੇ ਮਾਤਾ ਦੀ ਰਕਤ ਵੀ ਨਹੀਂ ਸੀ, ਪਿਤਾ ਦਾ ਬਿੰਦ ਵੀ ਨਹੀਂ ਸੀ, ਇਹ ਬਣੀਆਂ ਹੋਈਆਂ ਧੰਤਾਂ।
ਆਪੇ ਸਾਹੁ ਆਪੇ ਵਣਜਾਰਾ,
ਆਪ ਹੀ ਸਾਹੂਕਾਰ ਪਰਮੇਸ਼ਰ ਹੈ, ਆਪ ਹੀ ਬਣਜਾਰਾ ਰੂਪ ਹੈ, ਆਪ ਹੀ ਸ਼ਾਹੂਕਾਰ ਸਤਿਗੁਰੂ ਰੂਪ ਹੈ, ਆਪ ਹੀ ਬਣਜਾਰਾ ਸਿੱਖ ਰੂਪ ਹੈ।
ਸਾਚੇ ਇਹੋ ਭਾਇਂਦਾ।
ਹੁਣ ਵੀ ਆਪੇ ਆਪ ਹੀ ਹੈ। ਸੱਚੇ ਪਾਤਸ਼ਾਹ ਨੂੰ ਮਹਾਰਾਜ ਕਹਿੰਦੇ ਇਹੋ ਹੀ ਭਾਈ ਭਾਉਂਦਾ ਹੈ, ਚੰਗਾ ਲੱਗਦਾ ਹੈ।
ਵੇਦ ਕਤੇਬ ਨਾ ਸਿਮਰਤ ਸਾਸਤ,
ਉਦੋਂ ਚਾਰ ਵੇਦ ਵੀ ਨਹੀਂ ਸੀ ਬਣਾਏ ਹੋਏ, ਬ੍ਰਹਮਾ ਨੂੰ ਸਫੁਰ ਨਹੀਂ ਸੀ ਹੋਏ ਦਿੱਤੇ, ਬ੍ਰਹਮੇ ਦਿੱਤੇ ਵੇਦ ਪੂਜਾ ਲਾਇਆ, ਇਹ ਵੀ ਨਹੀਂ ਸੀ ਉਸ ਵੇਲੇ ਰਚਨਾ। ਅੱਗੇ ਕਤੇਬ ਅੰਜੀਲ ਤੁਰੇਤ ਤੇ ਜ਼ਬੂਰ ਤੇ ਕੁਰਾਨ ਆਦਿ ਕਤੇਬਾਂ ਵੀ ਹੈ ਨਹੀਂ ਸੀ, 27 ਸਿਮਰਤੀਆਂ ਵੀ ਹੈ ਨਹੀਂ ਸੀ, 6 ਸ਼ਾਸਤਰ ਵੀ ਉਦੋਂ ਰਚੇ ਨਹੀਂ ਸਨ।
ਕਤੇਬ ਨਾ ਸਿਮਰਤ ਸਾਸਤ। ਪਾਠ ਪੁਰਾਣ ਉਦੈ ਨਹੀਂ ਆਸਤ।
ਇਹ 9 ਵਿਆਕਰਨ ਦੇ ਜਿਹੜੇ ਪਾਠ ਹੈ, ਸਾਰਸਵਤ ਦਾ ਵਿਆਕਰਨ ਹੈ, ਪਾਣਨੀ ਮੁਨੀ ਦਾ ਵਿਆਕਰਨ ਆਦਿਕ, ਇਹ ਵਿਆਕਰਨਾਂ ਦੇ ਪਾਠ ਵੀ ਨਹੀਂ ਸੀ, ਕਿਉਂਕਿ ਚੜ੍ਹਦੇ ਸੂਰਜ ਨਾਲ ਪਾਠ ਕਰਦੇ, ਗਾਇਤਰੀ ਆਦਿਕ ਮੰਤਰ ਪੜ੍ਹਦੇ ਹੈ, ਉਦੋਂ ਉਹਦੇ ਸੂਰਜ ਦਾ ਚੜ੍ਹਨਾ ਵੀ ਨਹੀਂ ਸੀ ਤੇ ਨਾ ਅਸਤ ਪੱਛੋਂ ਦੀ ਤਰਫ ਛਿਪਣਾ ਸੀ, ਦਿਸ਼ਾ ਵੀ ਨਹੀਂ ਸੀ ਬਣੀਆਂ, ਛਿਪਦੇ ਤੇ ਚੜ੍ਹਦੇ ਚੰਦ ਸੂਰਜ ਵੀ ਨਹੀਂ ਸਨ।
ਕਹਤਾ ਭਗਤਾ ਆਪ ਅਗੋਚਰ,
ਉਹ ਜਿਹੜਾ ਕਹਿਣ ਵਾਲਾ ਪਰਮੇਸ਼ਰ ਹੈ, ਭਗਤਾਂ ਉਸਦੇ ਕਥਨ ਕੀਤੇ ਹੋਏ ਸੂਤਰਾਂ ਨੂੰ ਜਿਵੇਂ ਬਿਆਸ ਆਦਿਕਾਂ ਨੇ ਵਕਤਬ ਕੀਤਾ ਹੈ, ਇਉਂ ਵਕਤਬ ਕਰਨ ਵਾਲਾ ਅੱਗੇ।
ਆਪ ਅਗੋਚਰ।
ਇਹਨਾਂ ਗੱਲਾਂ ਤੋਂ ਕਹਿਣ ਵਾਲੇ ਪੁਸਤਕ ਨੂੰ ਰਚਣ ਵਾਲਾ ਤੇ ਭਗਤਾ ਉਹਦਾ ਅੱਗੇ ਕਥਨ ਕਰਕੇ ਸਮਝਾ ਕੇ ਤੱਤ ਕੱਢ ਕੇ ਸਮਝਾਉਣ ਵਾਲਾ ਇਹ ਵੀ ਨਹੀਂ ਸੀ। ਆਪ ਇਹਨਾਂ ਗੱਲਾਂ ਤੋਂ ਵੀ ਅਗੋਚਰ ਸੀ, ਅਵਿਸ਼ੇਸ਼ ਸੀ।
ਆਪੇ ਅਲਖ ਲਖਾਇਂਦਾ।
ਆਪ ਹੀ ਫਿਰ ਗੁਰੂ ਰੂਪ ਹੋ ਕੇ ਉਸ ਅਲੱਖ ਸਰੂਪ ਨੂੰ ਲਿਖਾ ਦਿੰਦਾ ਹੈ।
ਜਾਂ ਤਿਸ ਭਾਣਾ ਤਾਂ ਜਗਤ ਉਪਾਇਆ।
ਜਦੋਂ ਤੁਸੀਂ ਵਾਹਿਗੁਰੂ ਨੂੰ ਭਾਇਆ ਤੇ ਸਾਰਾ ਸੰਸਾਰ ਪੈਦਾ ਕਰ ਦਿੱਤਾ।
ਬਾਝ ਕਲਾ ਆਡਾਣ ਰਹਾਇਆ।
ਬਿਨਾਂ ਕਲਾ ਥੰਮਾਂ ਦੀਆਂ ਤੋਂ ਬਿਨਾਂ ਅਡਾਣ ਆਕਾਸ਼ ਨੂੰ ਬਿਨ ਥੰਮਾਂ ਗਗਨ ਰਹਾਇਆ, ਆਪਣੀ ਕਲਾ ਦੇ ਆਸਰੇ ਅਡਾਣ ਅੱਡਿਆ ਹੋਇਆ ਜਿਹੜਾ ਆਕਾਸ਼ ਹੈ, ਉਤਲੇ ਲੋਕਾਂ ਨੂੰ ਰੱਖਣਾ ਕੀਤਾ।
ਬ੍ਰਹਮਾ ਵਿਸ਼ਨ ਮਹੇਸ਼ ਉਪਾਏ।
ਬ੍ਰਹਮਾ ਜੀ ਵੀ ਪੈਦਾ ਕਰਤੇ, ਵਿਸ਼ਨੂੰ ਜੀ ਵੀ ਪੈਦਾ ਕਰਤੇ, ਸ਼ਿਵ ਜੀ ਆਦਿ ਵੀ ਪੈਦਾ ਕਰ ਦਿੱਤੇ।
ਮਾਇਆ ਮੋਹ ਵਧਾਇਂਦਾ।
ਇਹਨਾਂ ਕਰਕੇ ਮਾਇਆ ਦਾ ਮੋਹ ਜੀਆਂ 'ਚ ਵਧਾ ਦਿੱਤਾ ਹੈ।
ਵਿਰਲੇ ਕਉ ਗੁਰ ਸ਼ਬਦ ਸੁਣਾਇਆ।
ਕਿਸੇ ਕਿਸੇ ਬਿਰਲੇ ਨੂੰ ਗੁਰੂ ਸਾਹਿਬ ਜੀ ਨੇ ਆਪਦਾ ਅੰਮ੍ਰਿਤ ਸ਼ਬਦ ਸੁਣਾਉਣਾ ਕੀਤਾ ਹੈ।
ਕਰ ਕਰ ਦੇਖੈ ਹੁਕਮ ਸਵਾਇਆ।
ਹੁਕਮ ਦੇ ਕੀ ਸਵਾਇਆ, ਜਿੰਨਾ ਜਗਤ ਹੈ ਵਾਹਿਗੁਰੂ ਕਰਕੇ ਪੈਦਾ ਕਰਕੇ ਪਾਲਣਾ, ਸਾਰਿਆਂ ਨੂੰ ਵੇਖ ਰਿਹਾ ਹੈ।
ਖੰਡ ਬ੍ਰਹਮੰਡ ਪਾਤਾਲ ਆਰੰਭੇ।
ਫਿਰ ਮਹਾਰਾਜ 9 ਖੰਡ ਰਚ ਦਿੱਤੇ ਤੇ ਖੰਡ ਪਤਾਲ 7 ਪਤਾਲ ਰਚ ਦਿੱਤੇ, ਅੱਗੇ ਬ੍ਰਹਮੰਡ ਰਚ ਦਿੱਤੇ, ਇੱਕ 7 ਪਤਾਲ, 7 ਉਤਲੇ ਲੋਕ, 7 ਦੀਪ ਜਿਸ ਵਿੱਚ ਹੋਣ, ਇਉਂ ਬ੍ਰਹਮੰਡ ਵੱਡੇ ਆਂਡੇ ਪਤਾਲ ਆਦਿਕ ਆਰੰਭੇ ਸ਼ੁਰੂ ਕਰ ਦਿੱਤੇ ਬਣਾਉਣੇ।
ਗੁਪਤੋ ਪ੍ਰਗਟਿਆਏ ਦਾ।
ਇਉਂ ਨਿਰਗੁਣ ਸਰੂਪ ਗੁਪਤ ਸੀ, ਉਸ ਤੋਂ ਸਰਗੁਣ ਸਰੂਪ ਧਾਰ ਕੇ ਇੱਕ ਤੋਂ ਮੈਂ ਬਹੁਤੇ ਹੋਵਾਂ ਇਉਂ ਕਹਿ ਕੇ ਪ੍ਰਗਟ ਹੋਇਆ ਆ। ਕੀਤਾ ਪਸਾਉ ਏਕੋ ਕਵਾਓ।
ਤਾ ਕਾ ਅੰਤ ਨਾ ਜਾਣੈ ਕੋਈ।
ਉਸ ਵਾਹਿਗੁਰੂ ਦਾ ਹੇ ਪਿਆਰਿਓ ਕੋਈ ਅੰਤ ਨਹੀਂ ਜਾਣ ਸਕਦਾ ਹੈ।
ਪੂਰੇ ਗੁਰ ਤੇ ਸੋਝੀ ਹੋਈ।
ਉਸ ਵਾਹਿਗੁਰੂ ਦੀ ਪੂਰਨ ਸਤਿਗੁਰਾਂ ਦੁਆਰਾ ਸਮਝ ਪੈਂਦੀ ਹਨ। ਆਪ ਜੀ ਸਮਝ ਦੇਣ ਵਾਸਤੇ ਜਗਤ ਗੁਰੂ ਬਣ ਕੇ ਆਏ ਹਨ।
ਨਾਨਕ ਸਾਚ ਰਤੇ ਬਿਸਮਾਦੀ।
ਜਿਹੜੇ ਮਹਾਰਾਜ ਕਹਿੰਦੇ ਸੱਚੇ ਪਰਮੇਸ਼ਰ 'ਚ ਰੰਗੇ ਹੋਏ ਹੈ, ਉਹ ਇਉਂ ਸਰੂਪ ਨੂੰ ਵੇਖ ਕੇ ਅਚਰਜ ਹੋ ਗਏ ਹੈ। ਇੱਕ ਪਾਸੇ ਕੋਈ ਰਚਨਾ ਨਹੀਂ ਸੀ, ਹੁਣ ਆਪਦੀ ਮੌਜ ਨਾਲ ਆਪ ਹੀ ਰਚ ਲਈ ਪਰਮੇਸ਼ਰ ਨੇ।
ਬਿਸਮ ਭਏ ਗੁਣ ਗਾਏ ਦਾ।
ਇਸ ਪ੍ਰਕਾਰ ਮਹਾਰਾਜ ਦੇ ਗੁਣਾਂ ਨੂੰ ਗਾਉਂਦੇ ਹਨ ਤੇ ਬਸਮਾਦ ਹੋ ਗਏ ਹੈ, ਅਚਰਜ ਹੋ ਗਏ ਹਨ ਮਹਾਰਾਜ ਦੇ ਗੁਣ ਗਾਉਂਦੇ ਗਾਉਂਦੇ। ਐਸਾ ਬਸਮਾਦ ਰੂਪ ਪਰਮੇਸ਼ਰ ਹੈ ਸਾਧ ਸੰਗਤ ਜੀ।
ਤਾ ਕਾ ਅੰਤ ਨਾ ਜਾਣੈ ਕੋਈ। ਪੂਰੇ ਗੁਰ ਤੇ ਸੋਝੀ ਹੋਈ। ਨਾਨਕ ਸਾਚ ਰਤੇ ਬਿਸਮਾਦੀ। ਬਿਸਮ ਭਏ ਗੁਣ ਗਾਇਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਤੁਸੀਂ ਰਿਖੀ ਜੀ ਬਚਨ।